ਆ ਆਪਣੀ ਲਾਈਨ ਸੀਗੀ ਜੀ। ਕਹਿੰਦਾ ਆਫਟਰ ਦਾ 2011 ਸੁਨਾਮੀ, ਕਹਿੰਦਾ there was no looting, ਕੋਈ ਉੱਥੇ ਲੁੱਟ ਨਹੀਂ ਸੀਗਾ।
ਹੂੰ ਹੂੰ
ਲੂਟਿੰਗ ਇੱਥੇ ਆਇਆ ਐਜ਼ ਏ ਨਾਉਨ।
ਓਕੇ।
ਜਦੋਂ ਆਪਾਂ ਆਈਐਨਜੀ ਲਾ ਦਿੰਦੇ ਆ ਨਾ ਜੀ, ਦੇਖੋ ਅੰਗਰੇਜ਼ੀ ਦੇ ਵਿੱਚ ਨਾ ਦੋ ਦੋ ਤਿੰਨ ਤਿੰਨ ਚੀਜ਼ਾਂ ਸਿਮਿਲਰ ਪਾਈਆਂ ਜਾਂਦੀਆਂ ਨੇ।
ਹੂੰ ਹੂੰ
ਜੀ, ਜਿਵੇਂ ਹੈਵ ਹੈ ਤੇ ਹੈਜ਼ ਹੈ, ਠੀਕ ਹੈ। ਪਹਿਲਾਂ ਤਾਂ ਇਹ ਐਜ਼ ਏ ਵਰਬ ਯੂਜ਼ ਹੁੰਦੇ ਆ, ਠੀਕ ਹੈ, have, had, ਫਿਰ
ਸਰ, ਵਰਬ?
ਹਾਂਜੀ।
ਵਰਬ ਕਿੱਦਾਂ ਯੂਜ਼ ਹੁੰਦੇ, ਜਿਵੇਂ ਮੇਰੇ ਕੋਲ ਹੈ?
ਕੋਲ ਹੋਣਾ।
ਓਕੇ।
Have, has, had, had.
ਹੈ। ਹਾਂਜੀ।
ਠੀਕ ਹੈ। ਫਿਰ ਇਹ ਯੂਜ਼ ਹੁੰਦੇ ਆ ਪਰਫੈਕਟ ਦੇ ਵਿੱਚ, ਫਿਰ ਇਹ ਯੂਜ਼ ਹੁੰਦੇ ਆ ਪੋਜੈਸ਼ਨ ਦੇ ਵਿੱਚ, I have a car.
ਹੂੰ ਹੂੰ ਹਾਂ। ਹੂੰ ਹੂੰ
ਫਿਰ ਯੂਜ਼ ਹੁੰਦੇ ਆ ਹੈਲਪਲੈਸਨੈਸ ਚ, ਮਜਬੂਰੀ ਚ। ਸੋ ਚੀਜ਼ਾਂ ਸੇਮ ਨੇ, ਯੂਜ਼ ਚਾਰ ਚਾਰ ਵਾਰੀ ਹੋ ਰਹੀ ਹੈ। ਠੀਕ।
ਜਿੱਦਾਂ ਤੁਸੀਂ ਸਰ ਅੱਜ ਵੀਡੀਓ ਪਾਈ, ਉਹ ਬਹੁਤ ਵਧੀਆ ਲੱਗਿਆ ਮੈਨੂੰ। ਦੈਟ ਤੇ ਦੱਸੇ ਨਾ ਤੁਸੀਂ ਤਿੰਨ ਦੈਟ ਕਿੱਦਾਂ ਕਿੱਦਾਂ ਯੂਜ਼ ਕਰੀਦਾ ਉਦਾਂ।
ਹਾਂਜੀ।
ਮੈਂ ਵੀ ਇਹ ਚੀਜ਼ਾਂ ਹੀ ਪੁੱਛਣੀਆਂ ਚਾਹੁੰਦੀ, ਜਿਵੇਂ ਗੈਟ ਆ, ਗੈਟ ਨੂੰ ਵੀ ਤੁਸੀਂ ਦੱਸਿਆ ਤਿੰਨ ਚਾਰ ਤਰੀਕੇ ਨਾਲ ਆਪਾਂ ਵਰਤਦੇ ਆ।
ਉਹ ਮੈਂ ਹੁਣ ਇਦਾਂ ਹੀ ਮਤਲਬ ਸ਼ੁਰੂ ਕੀਤਾ ਹੋਇਆ, ਮੈਨੂੰ ਜਿਵੇਂ ਜਿਵੇਂ ਲੱਗਦਾ ਵੀ ਸਟੂਡੈਂਟ ਦਾ ਫਾਇਦਾ ਹੋ ਰਿਹਾ, ਫਿਰ ਉਵੇਂ ਉਵੇਂ ਕਰਦੇ ਰਹੀਦਾ।
ਹਾਂਜੀ।
ਕਹਿੰਦਾ there was no looting, ਕੋਈ ਲੁੱਟ ਨਹੀਂ ਸੀ। ਇੱਥੇ ਲੂਟਿੰਗ ਨਾ ਨਾਉਨ ਹੈ ਜੀ, ਇਹ ਸਮਝਾਉਣਾ ਚਾਹੁੰਦਾ ਸੀ ਮੈਂ ਤੁਹਾਨੂੰ। ਕਹਿੰਦਾ ਆਈਐਨਜੀ ਵਰਬ ਦੇ ਨਾਲ ਜ਼ਰੂਰ ਲੱਗਦੀ ਹੈ, ਪਰ ਆਈਐਨਜੀ ਜਦੋਂ ਲੱਗ ਜਾਂਦੀ ਹੈ ਨਾ ਵਰਬ ਦੇ ਨਾਲ, ਉਹ ਕਈ ਵਾਰੀ ਆਪਾਂ ਉਹਨੂੰ ਐਜ਼ ਏ ਨਾਉਨ we use ਕਰਦੇ ਹਾਂ।
ਹਾਂਜੀ। ਠੀਕ ਹੈ।
ਠੀਕ ਹੈ, ਲਾਈਕ I love his caring nature.
ਹਾਂਜੀ।
ਠੀਕ ਹੈ, ਹੁਣ ਇੱਥੇ ਕੇਅਰਿੰਗ ਹੈ ਨਾ ਜਿਹੜਾ, ਇਹ ਐਜ਼ ਵਰਬ ਨਹੀਂ ਆਇਆ, ਸਮਝ ਰਹੇ ਹੋ?
ਹਮ। ਹਾਂ। ਹਾਂਜੀ।
ਇੱਥੇ ਕੋਈ ਕੇਅਰ ਕਰਨਾ ਨਹੀਂ ਹੈਗਾ, ਕੇਅਰਿੰਗ, ਕੇਅਰ ਕਰਨ ਵਾਲਾ, ਇੱਥੇ Adjective ਆ ਗਿਆ। ਤੇ Adjective ਤੇ ਨਾਉਨ ਆਪਸ ਚ ਸਮਝੋ ਭਰਾ ਹੀ ਹੁੰਦੇ ਨੇ।
ਠੀਕ ਹੈ।
ਜ਼ਿਆਦਾ ਕੋਈ ਫਰਕ ਨਹੀਂ ਹੁੰਦਾ Adjective 'ਚ। ਮੈਂ ਕਹਾਂ I saw a green glass. ਮੈਂ ਇੱਕ ਹਰਾ ਗਲਾਸ ਦੇਖਿਆ। ਹੁਣ ਗ੍ਰੀਨ, ਹਰਾ, ਹਰਾ ਵੀ ਆਪਾਂ ਨੂੰ ਇੱਕ ਨਾਉਨ ਹੀ ਲੱਗਦਾ ਨਾ?
ਹਮ ਹਮ ਹਾਂਜੀ।
ਜੀ, Adjective ਹੈ ਇੱਥੇ। ਸੋ Adjective ਤੇ ਨਾਉਨ ਆਪਸ ਚ ਬੜੇ ਕਲੋਜ਼ ਨੇ। ਇੱਥੇ ਕਹਿੰਦਾ there is a no looting, ਕੋਈ ਲੁੱਟ ਨਹੀਂ ਸੀ ਤੇ ਅਰਾਜਕਤਾ, ਵਾਇਲੈਂਸ ਹੁੰਦੀ ਹੈ ਲੜਾਈ ਝਗੜਾ। ਇਹ ਵਾਇਲੈਂਸ ਹੁੰਦੀ ਹੈ, ਆਪਾਂ ਕਹਿੰਦੇ ਵਾਇਲੈਂਸ ਹੋ ਗਈ, ਅਰਾਜਕਤਾ, ਲੜਾਈ ਝਗੜੇ।
Okay.
Which I found very surprising. ਹੁਣ ਫਾਈਂਡ ਦਾ ਮਤਲਬ ਤਾਂ ਲੱਭਣਾ ਵੀ ਹੁੰਦਾ ਹੈ ਤੇ ਫਾਊਂਡ ਫਾਊਂਡ ਦਾ ਜਿਹੜਾ ਮਤਲਬ ਹੈ, ਦੇਖੋ ਜੀ, ਇਹ ਵਰਬ ਹੈ ਨਾ ਆਪਣੀ, ਫਾਈਂਡ ਮਤਲਬ ਲੱਭਣਾ।
ਹਮ ਹਮ ਹਾਂਜੀ।
ਫਾਈਂਡ ਲੱਭਣਾ, ਫਾਈਂਡ ਫਾਊਂਡ ਫਾਊਂਡ ਤੇ ਲੱਗਣਾ ਵੀ ਹੁੰਦਾ ਇਹਦਾ ਦੂਜਾ।
ਠੀਕ ਹੈ।
ਮੈਨੂੰ ਲੱਗਿਆ ਵੈਰੀ ਸਰਪ੍ਰਾਈਜ਼ਿੰਗ। ਮੇਨ ਗੱਲ ਮੈਂ ਤੁਹਾਨੂੰ ਆਹ ਸਮਝਾਉਣਾ ਆਇਆ ਜੀ। I found very surprising. ਠੀਕ ਹੈ ਜੀ। I found him surprised. ਲਓ ਜੀ, ਫਰਕ ਕੀ ਹੈ ਦੋਨਾਂ 'ਚ? ਇਹ ਜਿਹੜੀ ਆਈਐਨਜੀ ਫਾਰਮ ਹੈ ਨਾ ਜੀ, ਇਹ ਬਾਹਰ ਨੂੰ ਅਸਰ ਜਾਂਦਾ ਇਹਦਾ, ਬਾਕੀਆਂ ਲੋਕਾਂ ਤੇ ਅਸਰ ਪੈਂਦਾ ਹੈ।
ਹਾਂਜੀ।
ਮੈਨੂੰ ਇਹ ਚੀਜ਼ ਬਹੁਤ ਸਰਪ੍ਰਾਈਜ਼ਿੰਗ ਲੱਗੀ, ਲੋਕਾਂ ਨੂੰ ਸਰਪ੍ਰਾਈਜ਼ ਕਰਨ ਵਾਲੀ।
ਹਮ
ਮੈਨੂੰ ਉਹ ਬਹੁਤ ਸਰਪ੍ਰਾਈਜ਼ਡ ਲੱਗਿਆ। ਮੰਨ ਲਓ ਤੁਸੀਂ ਕਹੋ ਕਿ ਉਹ ਲੜਕੀ ਬੜੀ ਖੁਸ਼ ਸੀ।
ਹਮ ਹਮ
I found her very happy. ਠੀਕ ਹੈ।
Okay.
I found her surprised. ਇਹ ਦੋਨੇ ਹੀ Adjective ਨੇ, ਆਈਐਨਜੀ ਫਾਰਮ ਵੀ ਤੇ ਈਡੀ ਫਾਰਮ ਵੀ। ਦੋਨਾਂ ਦਾ ਫਰਕ ਇਹ ਹੈ ਕਿ ਈਡੀ ਵਾਲੇ ਦਾ ਅਸਰ ਉਹ ਬੰਦੇ ਤੇ ਹੁੰਦਾ ਉੱਤੇ ਤੇ ਇਹਦਾ ਅਸਰ ਬਾਹਰ ਨੂੰ ਹੁੰਦਾ।
ਠੀਕ।
ਮੈਂ ਕਹਾਂ he is very disturbing girl. ਉਹ ਇੱਕ ਡਿਸਟਰਬਿੰਗ ਗਰਲ ਹੈ। ਇਹਦਾ ਕੀ ਮਤਲਬ ਹੋ ਗਿਆ?
ਵੀ ਉਹ ਡਿਸਟਰਬ ਕਰਦੀ ਹੈ ਜਿੱਦਾਂ।
ਉਹ ਡਿਸਟਰਬ ਕਰਦੀ ਹੈ ਲੋਕਾਂ ਨੂੰ, ਬਾਹਰ ਨੂੰ ਜਾਂਦਾ ਇਹਦਾ ਅਸਰ।
ਹਮ, ਹਾਂਜੀ।
ਜੇ ਮੈਂ ਕਹਾਂ, ਸੌਰੀ, ਇੱਥੇ ਸ਼ੀ ਲਿਖਣਾ ਸੀਗਾ, She is very
ਹਾਂਜੀ।
Disturbed girl. ਹੁਣ ਇਹਦਾ ਕੀ ਮਤਲਬ ਬਣਿਆ?
ਵੀ ਉਹ ਡਿਸਟਰਬ ਵੀ ਆਪ ਮੈਨੂੰ ਜਿਵੇਂ ਕਹਿ ਲਓ ਵੀ।
ਨਹੀਂ, ਉਹ ਆਪਣੇ ਆਪ ਡਿਸਟਰਬ ਹੈ, ਉਹ ਪਰੇਸ਼ਾਨ ਹੈ।
ਓਕੇ।
ਆਪ ਡਿਸਟਰਬਡ ਗਰਲ, ਉਹ ਡਿਸਟਰਬ ਹੋਈ ਹੋਈ ਹੈ।
ਓਕੇ।
ਡਿਸਟਰਬਿੰਗ ਬਾਹਰ ਨੂੰ ਕਰੇਗੀ ਜਾ ਕੇ।
ਠੀਕ ਹੈ।
ਠੀਕ ਹੈ ਜੀ?
ਹਾਂਜੀ।
ਇਹ ਗੱਲ ਸਮਝ ਆਈ?
ਹਾਂਜੀ।
ਇਹ ਬਹੁਤ ਮੇਜਰ ਕਨਸੈਪਟ ਹੈ ਜੀ, ਇਹ ਛੇਤੀ ਸਮਝ ਹੀ ਨਹੀਂ ਆਉਂਦਾ ਸਟੂਡੈਂਟਸ ਦੇ।
ਨਹੀਂ, ਆ ਗਿਆ, ਹਾਂਜੀ। ਆਹੀ ਚੀਜ਼ਾਂ ਮੈਂ ਤਾਂ ਹੀ ਤੁਹਾਡੇ ਕੋਲੇ ਕਲਾਸ ਲੈਣ ਦੀ ਕੋਸ਼ਿਸ਼ ਕਰਦੀ, ਜੇ ਮੈਂ ਇੰਗਲਿਸ਼ ਵਾਲੇ ਤੋਂ ਲੈਂਦੀ ਮੈਨੂੰ ਨਹੀਂ ਸਮਝ ਆਉਣੀਆਂ ਸੀ ਇਹ ਚੀਜ਼ਾਂ। ਉਹਨਾਂ ਨੇ ਇੰਗਲਿਸ਼ ਵਿੱਚ ਹੀ ਦੱਸਣਾ ਸਾਰਾ ਕੁਝ।
ਲਓ ਜੀ, ਜਿਹੜਾ ਮੈਨੂੰ ਬਹੁਤ ਸਰਪ੍ਰਾਈਜ਼ਿੰਗ ਲੱਗਿਆ, ਸਰਪ੍ਰਾਈਜ਼ ਕਰਨ ਵਾਲਾ।